ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਲ ਕਰਨ ਜਾ ਰਹੇ ਹਾਂ ਜੀ ਅੱਜ ਇੱਕ ਟੈਕਸਟ ਮੈਸੇਜ ਦੀ, ਜੋ ਕਿ ਇਨਬਾਕਸ ਦੇ ਵਿੱਚ ਆਇਆ। ਉਹ ਹੈਗਾ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੇ ਅਧੀਨ। ਤੇ ਇਸ ਮੈਸੇਜ ਦੇ ਵਿੱਚ ਅਹ, ਦੱਸਿਆ ਗਿਆ ਕਿ ਜੋ ਗਰੀਬ ਲੋਕ ਨੇ, ਉਹ ਕਿਸੇ ਵੀ ਦੁਕਾਨ ਤੋਂ ਦੋ ਹਜ਼ਾਰ ਅਠਾਈ ਤੱਕ ਰਾਸ਼ਨ ਲੈ ਸਕਦੇ ਨੇ। ਤੇ ਆਹ ਦੇਖੋ, ਤੁਹਾਨੂੰ ਸਕਰੀਨ ਵਿੱਚ ਦਿਖਾਉਣਾ ਮੈਸੇਜ ਮੈਂ। ਤੇ ਇਹ ਮੈਸੇਜ ਹੈ ਜੀ ਇਹ। ਤੇ ਵੀਡੀਓ ਕਰਿਓ ਸ਼ੇਅਰ, ਹੈ ਨਾ। ਹਾਂ, ਇਹਦੇ ਵਿੱਚ ਦੱਸਿਆ ਗਿਆ ਕਿ ਵੀ ਆਪਾਂ ਕਿਤੋਂ ਵੀ ਰਾਸ਼ਨ ਲੈ ਸਕਦੇ ਹਾਂ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਪਹਿਲਾਂ ਸਾਡੇ ਭਗਵੰਤ ਮਾਨ ਵਾਲੀ ਗੱਡੀ ਵੀ ਬਹੁਤ ਆਉਂਦੀ ਹੈ, ਹਨਾ, ਉਹਨਾਂ ਨੇ ਵੀ ਬਹੁਤ ਵਾਅਦੇ ਕੀਤੇ ਸੀਗੇ। ਤੇ ਇਦਾਂ ਗਰੀਬਾਂ ਨਾਲ ਮਜ਼ਾਕ ਕੀਤਾ ਜਾਂਦਾ ਜਦੋਂ ਵੀ ਵੋਟਾਂ ਇਲੈਕਸ਼ਨ ਆਉਂਦੇ ਨੇਗੇ, ਤੇ ਵਰਤੇ ਹੀ ਜਾਂਦਾ ਬਈ ਗਰੀਬਾਂ ਨੂੰ, ਇਹਨਾਂ ਅਨਪੜ੍ਹ ਲੋਕਾਂ ਨੂੰ। ਬਸ ਵੋਟਾਂ ਤੱਕ ਮਤਲਬ ਹੁੰਦਾ, ਜਦੋਂ ਇਲੈਕਸ਼ਨ ਹੁੰਦੇ ਨੇ, ਕੋਈ ਇਦਾਂ ਦੀਆਂ ਸਹੂਲਤਾਂ ਦੇਣ ਦੇਣ ਦੀ ਗੱਲ ਹੁੰਦੀ ਹੈਗੀ, ਪਰ ਪੂਰੀਆਂ ਨਾ ਮਾਤਰ ਹੀ ਹੁੰਦੀਆਂ ਨੇਗੀਆਂ। ਤੇ ਕਰਿਓ ਵੀਡੀਓ ਸ਼ੇਅਰ, ਹਨਾ। ਕਿਹਨੂੰ ਕਿਹਨੂੰ ਮੈਸੇਜ ਆਇਆ, ਉਹ ਵੀ ਦੱਸਿਓ। ਹਾਂ, ਇਹ ਮੈਸੇਜ ਦੇਖੋ ਧਿਆਨ ਨਾਲ ਤੁਸੀਂ ਸਾਰੇ।